ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਤੇ ਇੱਕ ਅਪਡੇਟ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਆ ਉਹ ਵੱਧਦਾ ਜਾ ਰਿਹਾ ਤੇ ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਮੁਸ਼ਕਲਾਂ ਖੜੀਆਂ ਹੋ ਗਈਆਂ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਆ ਉਹ ਹਾਈ ਅਲਰਟ, ਰੈੱਡ ਅਲਰਟ ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਦੁਕਾਨਾਂ, ਬਾਜ਼ਾਰ ਵੀ ਜਿਹੜੇ ਆ ਉਹ ਬੰਦ ਕਰਵਾ ਦਿੱਤੇ ਗਏ ਤੇ ਨਾਲ ਦੀ ਨਾਲ ਜਿਹੜਾ ਆ ਸਮੇਂ-ਸਮੇਂ ਸਿਰ ਜਿਹੜਾ ਆ ਤੇ ਲਗਾਤਾਰ ਜਿਹੜੇ ਨੇ ਉਹ ਵਾਰ-ਵਾਰ ਜਿਹੜੇ ਆ ਅਪਡੇਟ ਆ ਰਹੇ, ਤਾਂ ਅਪਡੇਟ ਜਿਹੜੇ ਆ ਉਹ ਤੁਹਾਡੇ ਨਾਲ ਜਿਹੜੇ ਆ ਸਾਂਝੇ ਕਰਦੇ ਪਏ ਆ। ਤੇ ਹੁਣ ਫੇਰ ਇੱਕ ਜਿਹੜਾ ਆ ਅਪਡੇਟ ਆਇਆ, ਜਿਹਦੇ 'ਚ ਖਾਸ ਕਰਕੇ ਜਿਹੜੀ ਏ ਉਹ ਬਹੁਤ ਹੀ ਜ਼ਿਆਦਾ ਇਹਤਿਆਤ ਵਰਤਣ ਦੇ ਲਈ ਜਿਹੜਾ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਆ ਕਿਹਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਫਿਰ ਤੋਂ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਡੇ ਟਾਈਮ ਦੇ ਵਿੱਚ ਜੇਕਰ ਪ੍ਰੋਬਲਮਜ਼ ਆਉਂਦੀਆਂ ਨੇ ਤੇ ਡੇ ਟਾਈਮ ਦਿਨ ਦੇ ਵਿੱਚ ਜੇਕਰ ਕਿਤੇ ਮਤਲਬ ਕੋਈ ਜੰਗ ਦੀ ਜਿਹੜੀ ਸਥਿਤੀ ਬਣਦੀ ਤਾਂ ਉਹਦੇ ਵਿੱਚ ਜਿਹੜਾ ਆ ਆਮ ਜਨਤਾ ਨੂੰ ਕੀ ਕਰਨਾ। ਪਹਿਲੀ ਗੱਲ ਤੇ ਉਹਨਾਂ ਨੇ ਕਿਹਾ ਵੀ ਪੈਨਿਕ ਨਹੀਂ ਹੋਣਾ, ਡਰਨਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ ਤੇ ਪ੍ਰਸ਼ਾਸਨ ਦੇ ਦਿੱਤੇ ਗਏ ਜਿਹੜੇ ਆ ਉਹ ਨੰਬਰ ਆ, ਉਹਨਾਂ ਦੇ ਉੱਤੇ ਜਿਹੜਾ ਆ ਗੱਲਬਾਤ ਕਰੇ ਤੇ ਨਾਲ ਦੀ ਨਾਲ ਜਿਹੜਾ ਆ ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਵੀ ਦਿੱਤੀ ਜਾਵੇ। ਉਹਦੇ ਵਿੱਚ ਵਿੱਚ ਹੀ ਉਹਨਾਂ ਨੇ ਕਿਹਾ ਵੀ ਖਾਸ ਕਰਕੇ ਕੋਸ਼ਿਸ਼ ਕਰੋ ਕਿ ਘਰਾਂ ਦੇ ਅੰਦਰ ਹੀ ਰਿਹਾ ਜਾਵੇ, ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ। ਜੇਕਰ ਦਿਨ ਵੇਲੇ ਇੱਦਾਂ ਦੀ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ, ਲੱਗਦਾ ਹੈ ਵੀ ਜੰਗ ਦੇ ਹਾਲਾਤ ਜਿਹੜੇ ਆ ਦਿਨ ਦੇ ਵਿੱਚ ਵੀ ਚੱਲਦੇ ਪਏ ਆ, ਦਿਨ ਦੇ ਵਿੱਚ ਵੀ ਤੁਹਾਨੂੰ ਜੇਕਰ ਇੱਦਾਂ ਦੀ ਕੋਈ ਮੁਸ਼ਕਲ ਨਜ਼ਰ ਆ ਰਹੀ ਹੈ ਤਾਂ ਉਹਦੇ ਵਿੱਚ ਕੀ ਘਰਾਂ ਚੋਂ ਨਾ ਨਿਕਲੋ, ਆਪਣੇ ਘਰਾਂ ਦੇ ਵਿੱਚ ਹੀ ਜਿਹੜਾ ਆ ਉਹ ਬੈਠੇ ਰਹੋ ਤੇ ਕੋਸ਼ਿਸ਼ ਕਰੋ ਵੀ ਬਾਲਕੋਨੀਆਂ, ਜਿੱਦਾਂ ਕਿ ਸਾਡਾ ਡਬਲ ਚੁਬਾਰਾ ਹੁੰਦਾ, ਡਬਲ ਕੋਠਾ ਹੁੰਦਾ ਤੇ ਉਹਦੀ ਬਾਲਕੋਨੀ ਦੀਆਂ ਖਿੜਕੀਆਂ ਖੋਲ੍ਹ ਕੇ ਅਸੀਂ ਬਾਹਰ ਨੂੰ ਬੜੀਆਂ ਮੂੰਹ ਅੱਡ ਅੱਡ ਵੇਖਦੇ ਹਾਂ, ਉਹ ਵੀ ਜਿਹੜਾ ਆ ਮਨ੍ਹਾ ਕੀਤਾ ਗਿਆ ਆ ਵੀ ਬਾਲਕੋਨੀਆਂ 'ਚ ਖੜ੍ਹਨਾ ਜਾਂ ਬਾਲਕੋਨੀਆਂ ਦੇ ਵਿੱਚ ਦੀ ਲਾਈਟ ਜਗਾ ਕੇ ਜਿਹੜਾ ਆ ਜਾਂ ਉੱਥੇ ਖੜ੍ਹ ਕੇ ਫੋਨ ਚਲਾਉਣ ਤੋਂ ਵੀ ਮਨ੍ਹਾ ਕੀਤਾ ਗਿਆ ਆ। ਦੂਸਰਾ, ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਆ ਵੀ ਜੇਕਰ ਤੁਸੀਂ ਘਰ ਦੇ ਅੰਦਰ ਤੇ ਘਰ ਦੇ ਅੰਦਰ ਰਵੋ, ਬਾਹਰ ਉਹ ਗੱਡੀ ਲੈ ਕੇ ਜਾ ਰਹੇ ਹੋ ਤੇ ਇੱਕ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਗੱਡੀ ਰੋਕ ਕੇ ਉੱਥੇ ਦੀ ਉੱਥੇ ਰੁਕ ਜਾਵੋ ਤੇ ਕੋਸ਼ਿਸ਼ ਕਰੋ ਕਿ ਜਿਹੜਾ ਆ ਉਹ ਆਪਣੀ ਗੱਡੀ ਨੂੰ ਪਾਰਕ ਕਰਕੇ ਕਿਸੇ ਸਾਈਡ ਤੇ ਜਿਹੜਾ ਆ ਰੁਕ ਜਾਓ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਖਾਸ ਕਰਕੇ ਜਿਸ ਤਰ੍ਹਾਂ ਭੂਮੀਗਤ ਜਿਹੜੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਅੰਡਰ ਬ੍ਰਿਜ ਜਾਂ ਅੰਡਰ ਜਿਹੜੇ ਘਰ ਬਣੇ ਹੁੰਦੇ ਨੇ, ਮਿੱਟੀ ਦੇ ਅੰਦਰ ਬਣੇ ਹੁੰਦੇ ਨੇ, ਜਿਹਨੂੰ ਆਪਾਂ ਬੇਸਮੈਂਟ ਵੀ ਕਹਿੰਦੇ ਆ, ਉਸ ਬੇਸਮੈਂਟ ਦਾ ਜਿਹੜਾ ਆ ਉਹ ਡੇ ਟਾਈਮ ਦੇ ਵਿੱਚ ਜਿਹੜਾ ਆ ਸਹਾਰਾ ਲੈਣਾ ਚਾਹੀਦਾ ਆ ਤੇ ਕਦੇ ਵੀ ਜਿਹੜਾ ਆ ਉਹ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਇਹ ਰਾਤ ਦੇ ਟਾਈਮ ਦੇ ਉੱਤੇ ਤਾਂ ਬਹੁਤ ਜ਼ਿਆਦਾ ਜਿਹੜਾ ਆ ਉਹ ਪਹਿਲਾਂ ਤੋਂ ਹੀ ਅਪਡੇਟ ਜਿਹੜੀ ਆਪਾਂ ਦੇ ਚੁੱਕੇ ਆ, ਪਰ ਇੱਕ ਵਾਰੀ ਫੇਰ ਤੋਂ ਤੁਹਾਨੂੰ ਜਿਹੜਾ ਆ ਰਾਤ ਦੇ ਟਾਈਮ ਦਾ ਵੀ ਜਿਹੜਾ ਆ ਅਪਡੇਟ ਦਿੰਦੇ ਆ। ਸਾਇਰਨ ਵੱਜਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅਪਡੇਟ ਆਉਂਦੀ ਹੈ ਵੀ ਜੰਗ ਲੱਗ ਚੁੱਕੀ ਹੈ ਰਾਤ ਦੇ ਸਮੇਂ, ਤੇ ਉਸੇ ਵੇਲੇ ਸਾਇਰਨ ਜਾਂ ਬੱਤੀ ਬੰਦ ਹੋਣ ਤੋਂ ਬਾਅਦ ਆਪਣੇ ਇਨਵੇਟਰ, ਲਾਈਟਾਂ, ਟਾਰਚਾਂ ਜਾਂ ਫੋਨ ਦੀ ਲਾਈਟ ਜਾਂ ਕਿਸੇ ਵੀ ਤਰ੍ਹਾਂ ਦੀ ਲਾਈਟ ਆ ਉਹ ਬੰਦ ਕਰ ਦਿਓ। ਖਾਸ ਕਰਕੇ ਜਿਹੜੇ ਸਿੰਗਲ ਕਮਰਿਆਂ ਵਾਲੇ ਘਰ ਨੇ ਉਹ ਆਪਣੇ ਅੰਦਰ ਦੀ ਲਾਈਟ ਜਗਾਓ, ਬਾਹਰ ਵਿਹੜੇ ਦੀ ਲਾਈਟ ਬੰਦ ਕਰ ਦਿਓ। ਲੈਟਰਿਨ ਬਾਥਰੂਮ ਅਗਰ ਵਿਹੜੇ ਦੇ ਵਿੱਚ ਹੈ ਤੇ ਉਹਦੀਆਂ ਵੀ ਲਾਈਟਾਂ ਬੰਦ ਕਰ ਦਿਓ। ਵਿਹੜੇ ਦੇ ਵਿੱਚ ਦੀਆਂ ਜਿੰਨੀਆਂ ਵੀ ਲਾਈਟਾਂ ਨੇ ਉਹ ਬੰਦ ਕਰਕੇ ਰੱਖੋ। ਖਾਸ ਕਰਕੇ ਜਦੋਂ ਸਾਇਰਨ ਵੱਜਦਾ ਤੇ ਬਲੈਕ ਆਊਟ ਦਾ ਜਿਹੜਾ ਆ ਆਰਡਰ ਹੋ ਜਾਂਦਾ, ਉਸ ਸਮੇਂ ਦੇ ਵਿੱਚ ਜਿਹੜਾ ਆ ਕਦੇ ਵੀ ਜਿਹੜੀਆਂ ਨੇ ਵਿਹੜੇ ਦੀਆਂ ਲਾਈਟਾਂ ਨਹੀਂ ਜਗਣ ਦੇਣੀਆਂ ਤੇ ਅੰਦਰ ਦੀ ਲਾਈਟ ਵੀ, ਜੇਕਰ ਤੁਹਾਡਾ ਸਿੰਗਲ ਰੂਮ ਆ, ਸਿੰਗਲ ਘਰ ਆ, ਬਿਨਾਂ ਵਰਾਂਡੇ ਤੋਂ ਘਰ ਆ, ਤੇ ਅੰਦਰ ਦੀਆਂ ਲਾਈਟਾਂ ਜਿਹੜੀਆਂ ਜਗਾਉਂਦੇ ਹੋ ਤੁਸੀਂ, ਤੇ ਅੰਦਰ ਦੀ ਲਾਈਟ ਜਗਾਉਣ ਦੇ ਉੱਤੇ ਵੀ ਬੂਹਾ ਬੰਦ ਕਰਕੇ ਤੇ ਜੇਕਰ ਚਦਰੇ ਲੱਗੇ ਹੋਏ ਆ ਤੇ ਉਹਨਾਂ ਦੇ ਵਿੱਚੋਂ ਦੀ ਜਿਹੜਾ ਆ ਪਰਦੇ ਕਰ ਦਿਓ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਲਾਈਟ ਜਿਹੜੀ ਹੈ ਬਾਹਰ ਵਿਹੜੇ ਦੇ ਵਿੱਚ ਨਾ ਆਵੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਹੁਣ ਤੱਕ ਡਰੋਨ ਡਿੱਗੇ ਨੇ ਜਾਂ ਜਿੱਥੇ ਜਿੱਥੇ ਵੀ ਜਿਹੜਾ ਆ ਉਹ ਮਿਜ਼ਾਈਲ ਵਗੈਰਾ ਡਿੱਗੀ, ਉਹ ਲਾਈਟ ਵਾਲੀ ਜਗ੍ਹਾ ਦੇ ਉੱਤੇ ਡਿੱਗੀ। ਜਿੱਥੇ ਲਾਈਟ ਜਗਦੀ ਪਈ ਸੀ, ਉੱਥੇ ਉੱਥੇ ਹੀ ਜਿਹੜਾ ਆ ਇਹ ਚਾਂਸ ਹੋਏ ਨੇ। ਤੇ ਲਾਈਟ ਜਿਹੜੀ ਹੈ ਉਹ ਪ੍ਰੋਪਰ ਵੇ ਦੇ ਨਾਲ ਬੰਦ ਕਰਨੀ। ਦੂਸਰੀ ਗੱਲ ਜਿਹੜੀ ਹੈ ਕਿ ਬਹੁਤ ਸਾਰੇ ਲੋਕ ਕਈ ਕਿ ਕੋਠਿਆਂ ਦੇ ਉੱਤੇ ਚੜ੍ਹ ਜਾਂਦੇ ਨੇ, ਛੱਤਾਂ ਦੇ ਉੱਤੇ ਚੜ੍ਹ ਜਾਂਦੇ ਨੇ, ਤੇ ਇਹ ਵੀ ਨਹੀਂ ਕਰਨਾ ਤੁਸੀਂ। ਭਾਵੇਂ ਜਿੰਨੀ ਮਰਜ਼ੀ ਆਫਤ ਆ ਜਾਵੇ, ਆਪਣੇ ਅੰਦਰੋਂ ਨਿਕਲ ਕੇ ਤੁਸੀਂ ਛੱਤ ਦੇ ਉੱਤੇ ਨਹੀਂ ਆਉਣਾ, ਕਿਉਂਕਿ ਛੱਤ ਦੇ ਉੱਤੇ ਆਉਣ ਦੇ ਨਾਲ ਜਿਹੜਾ ਆ ਉਹ ਤੁਹਾਡਾ ਨੁਕਸਾਨ ਹੋ ਸਕਦਾ ਆ। ਕਿਉਂਕਿ ਛੱਤ ਦੇ ਉੱਤੇ ਆਉਂਦੇ ਹੋ ਤਾਂ ਮੈਨੂੰ ਇੰਨਾ ਪਤਾ ਆ ਵੀ 100% ਤੁਸੀਂ ਫੋਨ ਨਾਲ ਲੈ ਕੇ ਆਉਂਦੇ ਹੋ ਤੇ ਫੋਨ ਜਗਾ ਜਗਾ ਵੇਂਹਦੇ ਹੋ, ਵੀਡੀਓ ਬਣਾਉਣ ਲੱਗ ਪੈਂਦੇ ਹੋ ਛੱਤ ਦੇ ਉੱਤੇ। ਪਰ ਇਹ ਵੀ ਕੰਮ ਕਰਨਾ ਜਿਹੜਾ ਆ ਉਹ ਬੇਵਕੂਫੀ ਹੈ, ਕਿਉਂਕਿ ਵੀਡੀਓ ਬਣਾਉਂਦੇ ਸਮੇਂ ਸਕਰੀਨ ਜਗਦੀ ਹੈ, ਲਾਈਟ ਜਗਦੀ ਹੈ, ਤੇ ਲਾਈਟ ਜਗਣ ਦੇ ਨਾਲ ਜਿਹੜੀ ਉਹ ਤੁਹਾਨੂੰ ਪ੍ਰੋਬਲਮ ਆ ਸਕਦੀ। ਹੋ ਸਕਦਾ ਵੀ ਉਸ ਸਮੇਂ ਤੁਹਾਡਾ ਫੋਨ ਚੱਲ ਪਵੇ ਤੇ ਫਲੈਸ਼ ਲਾਈਟ ਵੀ ਜਗ ਜਾਵੇ, ਜਿਹਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ ਹੈ। ਛੱਤ ਦੇ ਉੱਤੇ ਨਹੀਂ ਆਉਣਾ, ਬਾਲਕੋਨੀ 'ਚ ਨਹੀਂ ਖਲੋਣਾ। ਲਾਈਟਿੰਗ ਪੂਰੀਆਂ ਤਰ੍ਹਾਂ ਜਿਹੜੇ ਆ ਰਾਤ ਨੂੰ ਬੰਦ ਹੋਣੀਆਂ ਚਾਹੀਦੀਆਂ ਆ। ਜਿਹੜੇ ਆਸ ਪੜੋਸ ਦੇ ਵਿੱਚ ਲਾਈਟ ਜਗਦੀ ਹੈ, ਉਹਨੂੰ ਕਹਿ ਕੇ ਜਿਹੜੀ ਲਾਈਟ ਬੰਦ ਕਰਵਾਓ ਤੇ ਉਹਨੂੰ ਜਿਹੜੀ ਹੈ ਉਹ ਤਰਲਾ ਮਿੰਨਤ ਮਾਰੋ ਕਿ ਭਰਾਵਾ, ਲਾਈਟ ਬੰਦ ਕਰ ਲਾ, ਕਿਉਂਕਿ ਇਸ ਦੇ ਨਾਲ ਜਿਹੜਾ ਆ ਸਾਡਾ ਨੁਕਸਾਨ ਹੋ ਸਕਦਾ ਤੇ ਇਕੱਲਾ ਉਹਦਾ ਨਹੀਂ, ਤੁਹਾਡਾ ਵੀ ਨੁਕਸਾਨ ਹੋ ਸਕਦਾ। ਆਪਣਾ ਤੇ ਆਪਣੇ ਬੱਚਿਆਂ ਦੇ ਨਾਲ ਨਾਲ ਆਪਣੇ ਆਂਢ ਗੁਆਂਢ ਦਾ ਵੀ ਖਿਆਲ ਰੱਖਦੇ ਹੋਏ ਲਾਈਟਾਂ ਜਿਹੜੀਆਂ ਨੇ ਉਹ ਜ਼ਰੂਰ ਬੰਦ ਕਰਕੇ ਰੱਖੋ। ਟਾਈਮ ਰਹਿੰਦੇ ਰਹਿੰਦੇ ਰੋਟੀ ਪਕਾ ਲਵੋ, ਖਾ ਲਵੋ, ਤਾਂ ਕਿ ਜਿਹੜਾ ਆ ਬਲੈਕ ਆਊਟ ਹੋਣ ਤੋਂ ਬਾਅਦ, ਅੰਧੇਰਾ ਹੋਣ ਤੋਂ ਬਾਅਦ ਲਾਈਟਾਂ ਜਗਾਉਣ ਦੀ ਲੋੜ ਹੀ ਨਾ ਪਵੇ। ਜੇ ਪਵੇ ਤੇ ਸਿਰਫ ਅੰਦਰਲੀ ਲਾਈਟ, ਜਿਹੜੀ ਬੈਕ ਸਾਈਡ ਦੇ ਕਮਰੇ ਦੀ ਲਾਈਟ ਆ, ਉਹ ਜਗਾਈ ਜਾਵੇ। ਬਾਹਰਲੀਆਂ ਲਾਈਟਾਂ ਜਿਹੜੀਆਂ ਨੇ ਖਾਸ ਕਰਕੇ ਉਹ ਨਾ ਜਗਾਈਆਂ ਜਾਣ। ਦੂਸਰੀ ਗੱਲ, ਜੇ ਤੁਹਾਡੇ ਨੇੜੇ ਤੇੜੇ ਸੋਲਰ ਲਾਈਟ ਜਗਦੀ ਪਈ ਹੈ ਤੇ ਉਹਨੂੰ ਵੀ ਜਿਹੜਾ ਆ ਡਿਸਕਨੈਕਟ ਕਰ ਦਿਓ, ਉਹਦੀ ਤਾਰ ਕੱਟ ਦਿਓ ਤਾਂ ਕਿ ਉਹ ਆਟੋਮੈਟਿਕਲੀ ਨਾ ਜਗੇ। ਇਨਵੇਟਰਾਂ ਦੀ ਲਾਈਟ ਜਿਹੜੀ ਆਟੋਮੈਟਿਕਲੀ ਜਗਦੀ ਹੈ, ਉਹਨੂੰ ਵੀ ਜਿਹੜਾ ਆ ਬੰਦ ਕਰ ਦਿੱਤਾ ਜਾਵੇ ਤੇ ਜਾਂ ਹੋਰ ਵੀ ਉਪਕਰਨ ਲਾਈਟ ਵਾਲੇ ਨੇ ਜਿਹੜੇ, ਉਹ ਆਪਣੇ ਆਲੇ ਦੁਆਲੇ ਤੋਂ ਬੰਦ ਕਰ ਦਵੋ। ਬਹੁਤ ਸਾਰੇ ਘਰਾਂ ਦੇ ਵਿੱਚ, ਬਹੁਤ ਸਾਰੀਆਂ ਦੁਕਾਨਾਂ ਦੇ ਉੱਤੇ CCTV ਲੱਗੇ ਹੋਏ ਨੇ। ਅੱਜ ਕੱਲ੍ਹ ਜਿਹੜਾ ਆ ਉਹ ਬਹੁਤ ਵਧੀਆ ਸਿਸਟਮ ਦੇ ਵਿੱਚ ਕੈਮਰੇ ਨੇ, ਜਿਹਦੇ ਵਿੱਚ ਟੈਕਨੀਕਲੀ ਲਾਈਟਾਂ ਨੇ ਕਿ ਕੋਈ ਥੱਲਿਓਂ ਦੀ ਗੁਜ਼ਰੇ, ਕੁੱਤਾ ਲੰਘੇ, ਬੰਦਾ ਲੰਘੇ, ਚਾਹੇ ਕੋਈ ਜਾਨਵਰ ਵੀ ਲੰਘ ਜਾਵੇ, ਤੇ ਉਹ ਜਿਹੜੇ ਕੈਮਰੇ ਆ ਉਹ ਆਟੋਮੈਟਿਕਲੀ ਜਿਹੜੇ ਆ ਜਗ ਜਾਂਦੇ ਆ, ਉਹਨਾਂ ਦੇ ਵਿੱਚ ਲਾਈਟਿੰਗ ਜਿਹੜੀ ਹੈ ਉਹ ਜਗ ਜਾਂਦੀ ਹੈ। ਉਹ ਲਾਈਟ ਵੀ ਬੰਦ ਕਰਕੇ ਰੱਖੋ, ਉਹ ਲਾਈਟ ਜਗਣੀ ਨਹੀਂ ਚਾਹੀਦੀ, ਕਿਉਂਕਿ ਉਹ ਲਾਈਟ ਵੀ ਜਿਹੜੀ ਇੱਕ ਚੰਗਾ ਭਲਾ ਜਿਹੜਾ ਇਸ਼ਾਰਾ ਉੱਪਰ ਵੱਲ ਨੂੰ ਕਰ ਦਿੰਦੀ ਹੈ। ਇਸ਼ਾਰੇ ਵਾਲੀ ਲਾਈਟ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਈਟ ਜਿਹੜੀ ਕਿ ਉਸ ਏਰੀਏ ਨੂੰ ਜਿਹੜਾ ਆ ਟਾਰਗੇਟ ਕਰਨ ਤੇ, ਨਿਸ਼ਾਨਾ ਬਣਾਉਣ ਦੇ ਉੱਤੇ ਜਿਹੜਾ ਆ ਦੁਸ਼ਮਣ ਦੀ ਮਦਦ ਕਰੇ, ਇਸ ਤਰ੍ਹਾਂ ਦੀ ਲਾਈਟ ਜਿਹੜੀ ਹੈ ਉਹ ਤੁਸੀਂ ਨਹੀਂ ਜਗਾਉਣੀ।
ਲਗਾਤਾਰ ਜਿਹੜਾ ਆ ਇਸ ਤਰ੍ਹਾਂ ਦੇ ਅਪਡੇਟ ਜਿਹੜੇ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਤੇ ਜਾ ਰਹੇ ਆ, ਜਿਨ੍ਹਾਂ ਨੂੰ ਮੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਨਹੀਂ ਮੰਨਦੇ ਤੇ ਫਿਰ ਨੁਕਸਾਨ ਤੁਹਾਡਾ ਹੋਵੇਗਾ, ਤੁਹਾਡਾ ਤੇ ਨੁਕਸਾਨ ਹੋਵੇਗਾ ਹੋਵੇਗਾ, ਨਾਲ ਆਂਢ ਗੁਆਂਢ ਦਾ ਵੀ ਨੁਕਸਾਨ ਹੋ ਸਕਦਾ ਆ। ਬਹੁਤ ਸਾਰੇ ਥਾਵਾਂ ਦੇ ਉੱਤੇ ਫਿਲਹਾਲ ਜਿਹੜਾ ਆ ਉਹ ਪੂਰਨ ਤੌਰ ਤੇ ਜਿਹੜਾ ਬਲੈਕ ਆਊਟ ਕੀਤਾ ਜਾ ਰਿਹਾ। ਪਹਿਲਾਂ 9 ਵਜੇ ਜਿਹੜੀ ਉਹ ਟਰਾਈ ਕੀਤੀ ਗਈ ਸੀ, ਫਿਰ ਕੱਲ੍ਹ ਜਿਹੜਾ ਆ 8 ਵਜੇ ਕਰ ਦਿੱਤਾ ਗਿਆ ਸੀ, ਪਰ 8 ਵਜੇ ਤੋਂ ਪਹਿਲਾਂ ਹੀ ਡੇ ਟਾਈਮ ਦੇ ਵਿੱਚ ਹੀ ਜਿਹੜਾ ਆ ਉਹ ਕਈਆਂ ਥਾਵਾਂ ਤੇ ਜਿਹੜੇ ਆ ਡਰੋਨ ਐਕਟੀਵੇਟ ਹੋ ਗਏ ਤੇ ਡਰੋਨ ਜਿਹੜੇ ਆ ਉਹ ਡਿੱਗਣੇ ਸ਼ੁਰੂ ਹੋ ਗਏ। ਜਿਵੇਂ ਕਿ ਅੰਮ੍ਰਿਤਸਰ ਤੋਂ ਵੀ ਤਸਵੀਰਾਂ ਆਈਆਂ ਨੇ, ਪੁੰਛ ਚੋਂ ਤਸਵੀਰਾਂ ਆਈਆਂ ਨੇ, ਜਾਂ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚੋਂ ਤਸਵੀਰਾਂ ਆਈਆਂ ਨੇ ਕਿ ਕਿੱਥੇ ਕਿੱਥੇ ਜਿਹੜੇ ਨੇ ਉਹ ਡਰੋਨ ਡਿੱਗੇ ਤੇ ਬਹੁਤ ਸਾਰੇ ਥਾਵਾਂ ਤੇ ਜਿਹੜੀਆਂ ਨੇ ਉਹ ਮਜ਼ਾਇਲ ਰੂਪੀ ਵੀ ਜਿਹੜੇ ਆ ਉਹ ਧਮਾਕੇ ਹੋਏ। ਇਹਨਾਂ ਧਮਾਕਿਆਂ ਤੋਂ ਬਚਣ ਦਾ ਸਿਰਫ ਇੱਕ ਹੀ ਇੱਕ ਤਰੀਕਾ ਆ ਕਿ ਪੂਰਨ ਅੰਧੇਰਾ ਹੋਣਾ ਚਾਹੀਦਾ, ਪੂਰਾ ਬਲੈਕ ਆਊਟ ਹੋਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਲਾਈਟ ਨਹੀਂ ਜਗਣੀ ਚਾਹੀਦੀ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਪੰਜਾਬ ਦੇ ਵਿੱਚ ਰੋਸ਼ਨੀ ਨਹੀਂ ਹੋਣੀ ਚਾਹੀਦੀ। ਜਿੰਨਾ ਆਪਾਂ ਅੰਧੇਰੇ ਦੇ ਵਿੱਚ ਆਪਣਾ ਜੀਵਨ ਕੱਟਾਂਗੇ, ਓਨੀ ਸਾਡੇ ਜੀਵਨ ਦੇ ਵਿੱਚ ਰੋਸ਼ਨੀ ਰਵੇਗੀ। ਜੇਕਰ ਰੋਸ਼ਨੀ ਰਵੇਗੀ ਤੇ ਜਿੰਦਾ ਰਵਾਂਗੇ, ਤੇ ਜੇਕਰ ਸਾਡੀ ਆਪਣੀ ਰੋਸ਼ਨੀ ਬੰਦ ਹੋ ਗਈ ਤੇ ਇਹ ਰੋਸ਼ਨੀ ਜਗਾਈ ਵੀ ਕੀ ਕਰੇਗੀ? ਇਸ ਕਰਕੇ ਖਿਆਲ ਰੱਖੋ ਕਿ ਕਦੇ ਵੀ ਜਿਹੜੀ ਹੈ ਉਹ ਬਲੈਕ ਆਊਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਲਾਈਟ ਨਾ ਜਗਾਈ ਜਾਵੇ। ਸਾਡਾ ਅਪਡੇਟ ਤੁਹਾਨੂੰ ਕਿਵੇਂ ਦਾ ਲੱਗਾ? ਵਧੀਆ ਲੱਗਾ ਤੇ ਇਸ ਅਪਡੇਟ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅੱਗੇ ਦੀ ਅੱਗੇ ਵੀਡੀਓ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਸਕੇ ਤੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਜਿਹੜੇ ਲੋਕ ਕਹਿੰਦੇ ਨੇ ਵੀ ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ, ਲਾਈਟ ਰਹਿਣ ਦਿਓ ਜਗਦੀ, ਉਹਨਾਂ ਦੇ ਵਾਸਤੇ ਸਭ ਤੋਂ ਵੱਡੀ ਇਹ ਮੂਰਖਤਾ ਹੋਵੇਗੀ। ਤੇ ਹੋ ਸਕਦਾ ਵੀ ਉਹ ਮੂਰਖਤਾ ਜਿਹੜੀ ਹੈ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਦੇ ਨਾਲ। ਧੰਨਵਾਦ।